ਸਾਨੂੰ ਜਿਹੜੀ ਸਿੱਖਿਆ ਦੇ ਰਹੇ ਸੀ, ਅੱਜ ਅਸੀਂ ਉਹ 'ਤੇ ਪੂਰਾ ਅਮਲ ਕਰਿਆ। ਉਸ ਸਿੱਖਿਆ ਤੇ ਵੀ ਆਪਾਂ ਜਿਹੜੀ ਚੋਣ ਹੈ ਬਿਲਕੁਲ ਸ਼ਾਂਤ ਮਾਹੌਲ, ਸਾਡੇ ਸਾਰੇ ਜਿੰਨੇ ਵੀ ਹੈਗੇ ਨੇ ਕਾਂਗਰਸ ਵਾਲੇ, ਅਕਾਲੀ ਦਲ ਵਾਲੇ, ਸਾਰੇ ਇਕੱਠੇ ਬੈਠੇ ਨੇ।
ਦੀ ਗੱਲ ਸਾਹਮਣੇ ਵੇਖਣ ਨੂੰ ਮਿਲ ਰਹੀ ਆ। ਅੱਜ 14 ਤਰੀਕ ਆ, ਦਿਨ ਐਤਵਾਰ ਆ, ਸਵੇਰੇ 8 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਈਆਂ ਨੇ। ਕਾਫੀ ਪਿੰਡਾਂ ਦੇ ਵਿੱਚ ਅਸੀਂ ਗਏ ਹਾਂ, ਕਾਫੀ ਪਿੰਡਾਂ ਦੇ ਵਿੱਚ ਜਿਹੜੇ ਪੋਲਿੰਗ ਸਟੇਸ਼ਨ ਨੇ ਉਹ ਅਲੱਗ-ਅਲੱਗ ਪਾਰਟੀਆਂ ਵੱਲੋਂ ਬਣਾਏ ਨਜ਼ਰ ਆਏ ਨੇ। ਪਰ ਨਾਭਾ ਦੀ ਸਬ ਤਹਿਸੀਲ ਆ ਭਾਦਸੋਂ ਦਾ ਪਿੰਡ ਚਾਸਵਾਲ, ਜਿੱਥੇ ਅਸੀਂ ਖੜ੍ਹੇ ਹਾਂ, ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ ਜਿੱਥੇ ਪਿਆਰ, ਇਹਨੂੰ ਕਹਿੰਦੇ ਨੇ ਪਿਆਰ, ਪਿੰਡ ਦੇ ਲੋਕਾਂ ਦਾ ਪਿਆਰ। ਭਾਵੇਂ ਕਿ ਰਾਜਨੀਤਿਕ ਲੋਕਾਂ ਵੱਲੋਂ ਚੋਣ ਜਲਸਿਆਂ ਨੂੰ ਸੰਬੋਧਨ ਕੀਤੇ ਗਏ ਨੇ, ਉਹੀ ਲੋਕ ਹਰ ਇੱਕ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਏ ਨੇ ਅੱਜ, ਪਰ ਉਹ ਪੋਲਿੰਗ ਸਟੇਸ਼ਨ ਤੇ ਵੀ ਉਹ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਨਾਭਾ ਦੇ ਵਿਧਾਇਕ ਖੜ੍ਹੇ ਨਜ਼ਰ ਆ ਰਹੇ ਨੇ। ਉਸ ਭਾਈਚਾਰਕ ਸਾਂਝ ਦੇ ਵਿੱਚ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਭਾਈਚਾਰਕ ਜਿਹੜੀ ਸਾਂਝ ਉਹ ਸਭ ਤੋਂ ਜ਼ਰੂਰੀ ਆ। ਜਿੱਥੇ ਭਾਈਚਾਰਕ ਸਾਂਝ ਆ, ਉੱਥੇ ਵਿਕਾਸ ਦੇ ਕੰਮ ਪੰਜਾਬ ਸਰਕਾਰ ਜਿਹਦੀ ਮਰਜ਼ੀ ਹੋਵੇ ਪਹਿਲ ਦੇ ਆਧਾਰ ਤੇ ਕਰਾਉਂਦੀ ਆ, ਕਿਉਂ ਥਵਾਕ, ਜਿੱਥੇ ਥਵਾਕ ਆ ਉੱਥੇ ਸਭ ਕੁਛ ਆ। ਪਰ ਇਸ ਪਿੰਡ ਦੇ ਵਿੱਚ ਲੋਕਾਂ ਦਾ ਥਵਾਕ ਕਿਤੇ ਨਾ ਕਿਤੇ ਜ਼ਰੂਰ ਦੇਖਣ ਨੂੰ ਮਿਲਿਆ। ਤਿੰਨ ਟੇਬਲਾਂ ਤੇ ਤਿੰਨੋਂ ਪਾਰਟੀਆਂ ਬੈਠੀਆਂ ਨਜ਼ਰ ਆ ਰਹੀਆਂ ਨੇ, ਬੈਨਰ ਭਾਵੇਂ ਕਿ ਵੱਖਰੇ ਵੱਖਰੇ ਮੂਹਰੇ ਜਾਂ ਲਗਾਏ ਹੋਏ ਨੇ। ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਕਿੰਨੇ ਪਿੰਡਾਂ ਦਾ ਜਿਹੜਾ ਹੁਣ ਤੱਕ ਤੁਸੀਂ ਦੌਰਾ ਕਰਕੇ ਆਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਆ ਲੋਕਾਂ ਦੇ ਵਿੱਚ, ਰੁਝਾਨ ਹੈ ਵੋਟਾਂ ਪੈਣ ਦਾ ਜਾਂ ਨਹੀਂ?
ਦੇਖੋ, ਤਕਰੀਬਨ ਮੈਂ ਪਿਛਲੇ 1-2 ਘੰਟਿਆਂ ਦੇ ਵਿੱਚ ਜਦੋਂ ਦੀ ਇਲੈਕਸ਼ਨ ਸ਼ੁਰੂ ਹੋਈ ਹੈ ਜੀ, ਹੁਣ ਹੋ ਗਏ ਨੇ 11 ਵੱਜ ਚੱਲੇ ਆ ਜੀ। ਤਕਰੀਬਨ 8-10 ਪਿੰਡਾਂ ਦੇ ਵਿੱਚ ਮੈਂ ਹੋ ਆਇਆ, ਅੱਗੇ ਵੀ ਜਾਣਾ ਹੁਣ, ਔਰ ਕੁਝ ਸਮਾਗਮ ਵੀ ਨੇ ਕੁਝ ਪਰਿਵਾਰਾਂ ਦੇ, ਕੋਈ ਅਖੰਡ ਪਾਠ ਸਾਹਿਬ ਦੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੀ ਅਕਾਲੀ ਕਾਂਗਰਸ ਸਟੇਟਮੈਂਟਾਂ ਕਿ ਜੀ ਬੂਥ ਕੈਪਚਰ ਕਰਨਗੇ, ਇਹ ਲੁੱਟ ਲੈਣਗੇ ਜੀ, ਵੋਟਾਂ ਜਾਲੀ ਪਾਉਣਗੇ, ਉਹਨਾਂ ਦੇ ਇਸ ਸਾਰੀਆਂ ਗੱਲਾਂ ਦਾ ਜਵਾਬ ਇੱਥੇ ਪਿਆ ਜੀ। ਉਹ ਕਾਂਗਰਸ ਦਾ ਬੂਥ ਹੈ, ਉਹ ਅਕਾਲੀ ਦਲ ਦਾ ਤੇ ਆਮ ਆਦਮੀ ਪਾਰਟੀ ਦਾ, ਤਿੰਨੇ ਬੂਥ ਇਕੱਠੇ ਲੱਗੇ ਨੇ। ਲੋਕਾਂ 'ਚ ਕੋਈ ਖਿੱਚੋਤਾਣ ਨਹੀਂ, ਜਿਹਨੇ ਵੋਟ ਪਾਉਣੀ ਆਪਣੀ ਮਰਜ਼ੀ ਨਾਲ ਪਾਊਗਾ ਜੀ। ਇਹ ਸਿਰਫ ਇੱਕ ਮਾਹੌਲ ਬਣਾਉਂਦੇ ਆ ਜੀ ਕਾਂਗਰਸੀ। ਰਾਜਾ ਵੜਿੰਗ ਸਵੇਰ ਦਾ ਚੀਕਾਂ ਮਾਰੀ ਜਾਂਦਾ ਟੀਵੀ ਤੇ ਬੈਠਾ ਜੀ, ਵੀ ਐਂ ਕਰ ਲੈਣਗੇ, ਮੇਰਾ ਫੋਨ ਆਉਣਾ ਜੀ, ਮੈਂ ਤਿਆਰ ਬੈਠਾ ਜੀ, ਮੈਨੂੰ ਦੱਸ ਦਿਓ, ਮੈਂ ਉਦੋਂ ਹੀ ਆ ਜਾਊਂਗਾ। ਘਰੇ ਬੈਠਾ ਜੀ, ਘਰੇ ਕਦੇ ਨਿਕਲਿਆ ਹੈ ਨਹੀਂ ਜੀ, ਗੱਲਾਂ ਕਰੀ ਜਾਂਦਾ ਜੀ।
ਰਾਤ ਤੁਸੀਂ ਸਾਰੇ ਜਾਗੇ ਹੋ?
ਹਾਂਜੀ।
ਰਾਤ ਤੁਸੀਂ ਸਾਰੇ ਸੁੱਤੇ ਨਹੀਂ?
ਮੈਂ ਤਾਂ ਜਾਗਿਆ ਜੀ, ਮੈਂ ਤਾਂ ਜਾਗਿਆ, ਮੇਰਾ ਤਾਂ ਫੋਨ ਔਨ ਹੀ ਆ ਜੀ, ਮੈਂ ਤਾਂ ਸੇਵਾ 'ਚ ਹਾਜ਼ਰ ਹੀ ਆ ਜੀ। ਇਹ ਰਾਜਾ ਵੜਿੰਗ ਉਹੀ ਹੈ ਜਿਹੜਾ ਕਹਿੰਦਾ ਸੀ ਕਿ ਕਾਲਾ ਜਾਂ ਗਰੀਬ ਜਾਂ ਉਹਨੂੰ ਜੀ ਗ੍ਰਹਿ ਮੰਤਰੀ ਬਣਾਤਾ ਬੂਟਾ ਸਿੰਘ ਜੀ ਬਾਰੇ, ਇਹ ਉਹੀ ਹੈ ਜੀ।
ਸੰਗਤ ਯਾਦ ਰੱਖਿਓ ਜਰਾ, ਠੀਕ ਹੈ ਜੀ। ਤੇ ਇਹਨਾਂ ਤੋਂ ਕਰੋ ਪਰਹੇਜ਼, ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੋ। ਸੰਗਤ ਨੇ ਫੈਸਲਾ ਕਰਨਾ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਲੋਕਾਂ ਨੂੰ ਫੈਸਲਾ ਕਰਨ ਦਿਓ। ਮੈਂ ਇੱਕ ਤੁਹਾਡੇ ਚੈਨਲ ਜ਼ਰੀਏ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਾਂਗਰਸੀਓ ਅਕਾਲੀਓ, ਤੁਹਾਡੇ ਘਰ ਦਾ ਬਿੱਲ ਆਮ ਆਦਮੀ ਪਾਰਟੀ ਭਰਦੀ ਆ, ਫੇਰ ਭੰਡੀ ਜਾਂਦੇ ਹੋ ਆਮ ਆਦਮੀ ਪਾਰਟੀ ਨੂੰ, ਠੀਕ ਹੈ ਨਾ? ਐ ਨਾ ਕਰੋ, ਐ ਨਾ ਕਰੋ। ਤੁਹਾਡਾ ਇਲਾਜ ਵੀ ਫ੍ਰੀ ਕਰ ਰਹੀ ਆ, ਤੁਹਾਡੇ ਬੱਚਿਆਂ ਨੂੰ ਵੀ ਫ੍ਰੀ ਪੜ੍ਹਾ ਰਹੀ ਆ, ਫੇਰ ਤੁਸੀਂ ਗਾਲਾਂ ਕੱਢੀ ਜਾਂਦੇ ਹੋ। ਹੱਦ ਆ ਯਾਰ, ਕਮਾਲ ਹੋ ਗਈ। ਐ ਨਾ ਕਰੋ ਕਾਂਗਰਸੀਓ ਅਕਾਲੀਓ, ਹੈਂ, ਐ ਨਾ ਕਰੋ, ਰੱਬ ਤੋਂ ਡਰਿਆ ਕਰੋ।
ਦੋਨੋਂ ਪਾਰਟੀਆਂ ਤੁਸੀਂ ਬਿੱਲ ਭਰ, ਤੁਸੀਂ ਆਪ ਦਾ ਵੀ ਤਾਂ ਭਰ ਰਹੇ ਹੋ ਨਾ, ਦੋਨਾਂ ਦਾ ਨਹੀਂ ਨਾ ਭਰ ਰਹੇ, ਆਪ ਦਾ ਬਿੱਲ ਤੁਸੀਂ ਆਪ ਹੀ ਭਰ ਰਹੇ ਹੋ।
ਨਹੀਂ ਨਹੀਂ, ਉਹ ਸਾਰੀ ਪੰਜਾਬ ਦੀ ਦੇਖੋ, ਇਹ ਤਾਂ ਸਾਰੀ ਪੰਜਾਬ ਦੀ ਸੰਗਤ ਵਾਸਤੇ ਹੈ, ਇਹ ਤੇ ਸਾਰੀ ਪੰਜਾਬ ਦੀ ਸੰਗਤ ਮੇਰਾ ਤਾਂ ਬਿੱਲ ਆਉਂਦਾ ਜੀ, ਕਿਉਂਕਿ ਲਾਂਦੇ ਹਾਂ।
ਤੁਹਾਨੂੰ ਬਿੱਲ ਆਉਂਦਾ? ਤਾਂ ਬਿੱਲ ਆਉਂਦਾ ਮਿਲ ਸਾਨੂੰ ਲੱਖ 1.5 ਲੱਖ ਰੁਪਏ।
ਨਹੀਂ, ਮੈਂ ਤਾਂ ਆਪ ਦਾ ਬਿੱਲ ਭਰਦਾ, ਮੈਂ ਪੂਰੀ ਸੰਗਤ ਦੀ ਗੱਲ ਕਰਦਾ ਜਿਹਦਾ ਸਾਰਿਆਂ ਲਈ ਸਾਂਝਾ ਹੈ ਜੀ। ਜਿੰਨੀਆਂ ਵੀ ਸਕੀਮਾਂ ਨੇ ਪੰਜਾਬ ਸਰਕਾਰ ਦੀਆਂ, ਭਗਵੰਤ ਮਾਨ ਸਰਕਾਰ ਦੀਆਂ, ਸਭ ਲਈ ਸਾਂਝੀਆਂ ਨੇ। ਚਾਹੇ 600 ਯੂਨਿਟ ਬਿਜਲੀ ਆ, ਸਭ ਨੂੰ ਫ੍ਰੀ ਹੈ ਜੀ। ਖੇਤਾਂ 'ਚ ਬਿਜਲੀ ਆ, ਬਿਲਕੁਲ ਫ੍ਰੀ ਹੈ ਜੀ। ਘਰਾਂ ਦੇ ਵਿੱਚ ਕਿਸਾਨਾਂ ਦੀ ਬਿਜਲੀ ਬਿਲਕੁਲ ਫ੍ਰੀ ਹੈ ਜੀ। 10 ਲੱਖ ਰੁਪਏ ਦਾ ਇਲਾਜ ਹੈ, ਬਿਲਕੁਲ ਫ੍ਰੀ ਹੈ। ਨੌਕਰੀਆਂ ਸਾਰਿਆਂ ਨੂੰ ਮਿਲ ਰਹੀਆਂ ਨੇ ਜੀ। ਪੱਖਪਾਤ ਤਾਂ ਕਿਤੇ ਵੀ ਨਹੀਂ। ਇਹ ਸਿਰਫ ਆਪਣਾ ਧੜਾ ਕਾਇਮ ਰੱਖਣ ਦੇ ਮਾਰੇ ਨਾ ਇਹ ਪਿੱਟ ਸਿਆਪਾ ਜਿਹਾ ਕਰਦੇ ਆ। ਦੇਖਿਆ ਤੁਸੀਂ ਨਾਭੇ 'ਚ ਕਿੰਨਾ ਰੌਲਾ ਪਾਇਆ ਸੀ ਲਾਲਕਾ ਸਾਹਿਬ ਨੇ, ਇਹ ਸਾਡਾ ਐਂ ਕਰ ਦੇਣਗੇ, ਸਾਡੇ ਪੇਪਰ ਫਾੜ ਦੇਣਗੇ। ਇਹ ਸੱਚਾਈ ਹੈ, ਲਾਲਕਾ ਸਾਹਿਬ ਆਪ ਕਰੇ ਵੀ ਸਾਡੇ 23 ਕੈਂਡੀਡੇਟ ਇਲੈਕਸ਼ਨ ਲੜ ਰਹੇ ਜਾਣੀ ਕਿ।
ਬੁਖਾਰ ਚੜਿਆ ਰਾਤ ਦਾ, ਪਤਾ ਪੁਤਾ ਲੈ ਆਇਓ।
ਨਹੀਂ ਚਲੋ, ਮਹਾਰਾਜ ਕਿਰਪਾ ਕਰੇ ਉਹਨਾਂ ਨੂੰ ਤੰਦਰੁਸਤ ਕਰੇ ਜਲਦੀ, ਕਿਉਂਕਿ ਟਿਕਟ ਟੁਕਟ ਤਾਂ ਮਿਲਣੇ ਨਹੀਂ ਵਿਚਾਰਿਆਂ ਨੂੰ, ਭੱਜ ਨੱਠ ਹੀ ਕਰਦੇ ਰਹਿੰਦੇ ਆ।
ਕਿਤੇ ਮਿਲੇ ਨੇ, ਕਿਤੇ ਮਿਲੇ ਨੇ ਰਸਤੇ 'ਚ ਕਿਤੇ ਨਾ ਕਿਤੇ?
ਨਹੀਂ, ਭਰਾ ਨੇ, ਮੇਰੇ ਵੱਡੇ ਭਰਾ ਨੇ ਜੀ, ਮੈਂ ਤਾਂ ਬੜਾ ਸਤਿਕਾਰ ਕਰਦਾ ਉਹਨਾਂ ਦਾ। ਤੇ ਚਲੋ ਮੈਂ ਬੇਨਤੀ ਕਰਦਾ ਸੰਗਤ ਨੂੰ ਕਿ ਘਰਾਂ ਚੋਂ ਨਿਕਲੋ, ਠੰਡ ਦਾ ਟਾਈਮ ਆ, ਔਰ ਵੋਟ ਪਾਓ, ਆਪਣੇ ਮਨਪਸੰਦ ਉਮੀਦਵਾਰ ਨੂੰ ਵੋਟ ਪਾਓ। ਔਰ ਮਨਪਸੰਦ ਉਮੀਦਵਾਰ ਜਿਹੜਾ ਨਾ ਜੀ, ਉਹ ਆਮ ਆਦਮੀ ਪਾਰਟੀ ਤੋਂ ਬੈਸਟ ਕੋਈ ਨਹੀਂ। ਔਰ ਇੱਕ ਗੱਲ ਹੋਰ ਹੈ ਜੀ, ਪਿਛਲੇ 6-7 ਸਾਲਾਂ ਤੋਂ ਬਲਾਕ ਸੰਮਤੀ 'ਚ ਕੌਣ ਸੀ? ਕਾਂਗਰਸ। ਜ਼ਿਲ੍ਹਾ ਪ੍ਰੀਸ਼ਦ ਕੌਣ ਸੀ? ਕਾਂਗਰਸ। ਪੂਰੇ ਪੰਜਾਬ 'ਚ ਜਿਨ੍ਹਾਂ ਨੇ 6-7 ਸਾਲਾਂ 'ਚ ਕੱਖ ਨਹੀਂ ਕੀਤਾ ਤੇ ਹੁਣ ਕੀ ਕਰਨਗੇ? ਉਹੀ ਕੈਂਡੀਡੇਟ ਦੁਬਾਰਾ ਫਿਰ ਇਲੈਕਸ਼ਨ ਲੜ ਰਹੇ ਆ ਜੀ। ਇਹਨਾਂ 'ਚ ਕੱਢਣ ਪਾਉਣ ਨੂੰ ਕੀ ਹੈ ਜੀ? ਕੁਛ ਵੀ ਨਹੀਂ ਜੀ।
ਬਿਲਕੁਲ, ਨਾਭਾ ਦੇ ਵਿਧਾਇਕ ਨਾਲ ਗੱਲਬਾਤ ਕੀਤੀ ਆ, ਕਹਿੰਦੇ ਅਕਾਲੀਆਂ ਦਾ ਬਿੱਲ ਵੀ ਆਮ ਆਦਮੀ ਪਾਰਟੀ ਭਰ ਰਹੀ ਆ, ਕਾਂਗਰਸ ਦਾ ਵੀ ਆਮ ਆਦਮੀ ਪਾਰਟੀ, ਪਿੰਡ ਸਾਨੂੰ ਕਹਿੰਦੇ ਫੇਰ ਰਹੇ ਨੇ ਹਨਾ। ਸਵੇਰ ਤੋਂ ਪਿੰਡਾਂ ਦੇ ਦੌਰੇ ਤੇ ਨੇ, ਭਾਈਚਾਰਕ ਸਾਂਝ ਜ਼ਰੂਰੀ ਆ, ਮਨਪਸੰਦ ਦੇ ਉਮੀਦਵਾਰ ਨੂੰ ਵੋਟ ਦਾ ਆਪਦੀ ਦਾ ਇਸਤੇਮਾਲ ਕਰੋ, ਠੰਡ ਬਹੁਤ ਜ਼ਿਆਦਾ ਪੈ ਰਹੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।